ਤੇ ਜਿਹੜੀ ਇਕਾਨਵੇਂ ਤੋਂ ਇਕੱਤੀ ਮੈਂਬਰ ਦੀ ਬਾਡੀ ਆ ਉਹ ਸੁੰਗੜ ਚੁੱਕੀ ਆ, ਇੱਕ ਬਟਾ ਤਿੰਨ ਹਿੱਸੇ ਹੀ ਰਹਿ ਗਿਆ। ਉਹਦੇ ਵਿੱਚ ਵੀ ਜਿਹੜੇ ਪ੍ਰੋਫੈਸਰ ਲੌਬੀ ਤੋਂ ਇਲੈਕਟ ਹੋ ਕੇ ਆਉਂਦੇ ਸੀਗੇ, ਆਪਣੇ ਅਸਿਸਟੈਂਟ ਪ੍ਰੋਫੈਸਰ ਸੀ, ਪ੍ਰਿੰਸੀਪਲ ਸੀਗੇ, ਨਾਨ ਟੀਚਿੰਗ ਤੋਂ ਇਲੈਕਟ ਹੋ ਕੇ ਆਉਂਦੇ ਸੀਗੇ, ਉਹਨਾਂ ਦੇ ਵੀ ਜਿਹੜੇ ਨੰਬਰ ਆ ਉਹ ਇੱਕ ਇੱਕ ਦੋ ਦੋ ਹੀ ਰਹਿ ਚੁੱਕੇ ਆ। ਸੈਨੇਟ ਭੰਗ ਹੁੰਦੀ ਆ ਤਾਂ ਪੰਜਾਬ ਦਾ ਦਾਅਵਾ ਜਿਹੜਾ ਪੰਜਾਬ ਯੂਨੀਵਰਸਿਟੀ ਤੋਂ ਕਮਜ਼ੋਰ ਹੁੰਦਾ ਹੈਗਾ, ਪਰ ਪੰਜਾਬ ਸਰਕਾਰ ਦੇ ਜਿਹੜੇ ਆਪਾਂ ਐਜੂਕੇਸ਼ਨ ਮਿਨਿਸਟਰ ਕਹੀਏ, ਉਹ ਐਕਸ ਅਫੀਸ਼ੀਓ ਮੈਂਬਰ ਆ ਸੈਨੇਟ ਦੇ। ਪੰਜਾਬ ਸਰਕਾਰ ਦੇ ਦੋ ਐਮ ਐਲ ਏ ਆ, ਜਿਹੜੇ ਐਮ ਐਲ ਏ ਸੁਖਾਨੰਦ ਆ ਬਾਘਾ ਪੁਰਾਣਾ ਤੋਂ ਤੇ ਐਮ ਐਲ ਏ ਰਣਬੀਰ ਭੁੱਲਰ ਆ, ਦੋਨੋਂ M L A ex officio member ਆ ਸੈਨੇਟ ਦੇ, ਪਰ ਉਹਨਾਂ ਨੇ ਕਦੇ ਆ ਕੇ ਸਾਡੀ ਕੋਈ ਸਾਰ ਨਹੀਂ ਪੁੱਛੀ। ਉਹਨਾਂ ਨੇ ਕਦੇ ਯੂਨੀਵਰਸਿਟੀ ਦੇ ਵਿੱਚ ਆ ਕੇ ਸੈਨੇਟ ਨੂੰ ਬਹਾਲ ਕਰਵਾਉਣ ਦੇ ਲਈ ਕੋਈ ਜ਼ੋਰ ਨਹੀਂ ਲਾਇਆ ਸਾਡੇ ਨਾਲ। ਉਹ ਪੰਜਾਬ ਪ੍ਰਤੀ ਕਿਵੇਂ ਸੁਹਿਰਦ ਹੋਣਗੇ ਜੇ ਤਾਂ ਪੰਜਾਬ ਦੇ ਲੋਕ ਸਰਕਾਰ ਦੇ ਵਿੱਚ ਡੋਮੀਨੈਂਸ ਦੇ ਵਿੱਚ ਹੋਣਗੇ, ਪੰਜਾਬ ਪੰਥ ਪੰਜਾਬ ਦੇ ਹੱਕਾਂ ਪ੍ਰਤੀ ਸੁਹਿਰਦ ਹੋਣਗੇ ਤਾਂ ਤਾਂ ਉਹ ਸੌਫਟਨੈਸ ਕੋਈ ਦਿਖਾ ਸਕਦੇ ਆ। ਪਰ ਜੇ ਤੁਹਾਡੀ ਸਰਕਾਰ ਆ ਜਿਹੜੀ ਦਿੱਲੀ ਤੋਂ ਚੱਲੇ ਤੇ ਤੁਹਾਨੂੰ ਵੀ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਆਪਣੀਆਂ ਕੁਰਸੀਆਂ ਪਿਆਰੀਆਂ ਹੋਣ, ਤਾਂ ਫਿਰ ਉਹ ਪੰਜਾਬ ਜਾਂ ਪੰਜਾਬ ਦੇ ਹੱਕਾਂ ਦੀ, ਪੰਥ ਦੇ ਹੱਕਾਂ ਦੀ, ਸਾਡੀ ਯੂਨੀਵਰਸਿਟੀ ਦੇ ਹੱਕਾਂ ਦੇ ਲਈ ਬਿਲਕੁਲ ਨਹੀਂ ਖੜ ਸਕਦੇ ਜੀ। ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਉਹ ਵੀਸੀ ਆਫਿਸ ਦੇ ਬਾਹਰ ਆ ਧਰਨੇ ਤੇ ਬੈਠੀਆਂ ਨੇ। ਚੌਵੀ ਸੱਤ ਜਿਹੜਾ ਸਾਡਾ ਪੱਕਾ ਧਰਨਾ ਕੋ ਲੱਗਿਆ ਹੋਇਆ ਹੈਗਾ, ਉਹਦੇ ਵਿੱਚ ਯੂਨੀਵਰਸਿਟੀ ਦਾ ਵਤੀਰਾ ਜਿਹੜਾ ਹੈਗਾ ਉਹ ਬਿਲਕੁਲ ਕੋਈ ਗੱਲਬਾਤ ਵਾਲਾ ਨਹੀਂ ਹੈਗਾ। ਉਹਨਾਂ ਨੇ ਆਪਦਾ ਜਿਹੜਾ ਫੈਸਲਾ ਹੈਗਾ ਉਹ ਸੁਣਾ ਦਿੱਤਾ ਹੈਗਾ ਕਿ ਵੀ ਅਸੀਂ ਜੋ ਸੈਨੇਟ ਆ ਅਸੀਂ ਉਹ ਖਤਮ ਕਰ ਦਿੱਤੀ ਆ। ਤਾਂ ਅਸੀਂ ਜਿੰਨੀਆਂ ਵੀ ਪੰਥ ਪ੍ਰਸਤ, ਪੰਜਾਬ ਪ੍ਰਸਤ ਤੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ, ਕਿਉਂਕਿ ਇਹ ਮਸਲਾ ਕਿਸੇ ਇੱਕ ਵਿਦਿਆਰਥੀ ਦਾ ਨਹੀਂ, ਇੱਕ ਜਥੇਬੰਦੀ ਦਾ ਨਹੀਂ ਹੈਗਾ, ਇਕੱਲੇ ਯੂਨੀਵਰਸਿਟੀ ਦੇ ਲੋਕਾਂ ਦਾ ਨਹੀਂ ਹੈਗਾ। ਇਸ ਜਿਹੜਾ ਮਸਲਾ ਗਾ ਇਹ ਪੰਜਾਬ ਦੇ ਲੋਕਾਂ ਦਾ, ਹਰ ਉਸ ਇਨਸਾਨ ਦਾ ਜਿਹੜਾ ਪੰਜਾਬ ਯੂਨੀਵਰਸਿਟੀ ਤੋਂ ਪੜ੍ਹ ਕੇ ਗਿਆ ਗਾ, ਹਰ ਇੱਕ ਉਸ ਇਨਸਾਨ ਦਾ ਮਸਲਾ ਜਿਹੜਾ ਸਮਝਦਾ ਗਾ ਕਿ ਚੰਡੀਗੜ੍ਹ ਸ਼ਹਿਰ ਸਾਡਾ ਗਾ, ਪੰਜਾਬ ਯੂਨੀਵਰਸਿਟੀ ਸਾਡੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲ ਕਰਾਂਗੇ ਜੋ ਪੰਜਾਬ ਯੂਨੀਵਰਸਿਟੀ ਬਾਰੇ, ਜੋ ਪੰਜਾਬ ਯੂਨੀਵਰਸਿਟੀ ਦੇ ਇਸ ਟਾਈਮ ਹਾਲਾਤ ਬਣੇ ਹੋਏ ਨੇ, ਜੋ ਸੈਂਟਰ ਵੱਲੋਂ ਪੰਜਾਬ ਦੇ ਨਾਲ ਪਿਛਲੇ ਲੰਮੇ ਸਮੇਂ ਤੋਂ ਧੱਕਾ ਹੁੰਦਾ ਆ ਰਿਹਾ, ਜਿਹੜੀਆਂ ਇੱਕ ਇੱਕ ਕਰਕੇ ਪੰਜਾਬ ਦੀਆਂ ਸੰਸਥਾਵਾਂ ਨੇ ਜਾਂ ਸਾਡੀਆਂ ਪੰਜਾਬ ਦੀਆਂ ਧਰੋਹਰ ਨੇ, ਉਹਨਾਂ ਨੂੰ ਕਿਸ ਤਰ੍ਹਾਂ ਕਰਕੇ ਇੱਕ ਇੱਕ ਕਰਕੇ ਜਿਹੜਾ ਭੰਗ ਕੀਤਾ ਜਾ ਰਿਹਾ ਤੇ ਆਪਣੇ ਅਧੀਨ ਕੀਤਾ ਜਾ ਰਿਹਾ। ਉਸੇ ਦੇ ਲੜੀ ਦੇ ਤਹਿਤ ਜਿਹੜਾ ਅੱਜ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਦੇ, ਜਿਹੜਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਉੱਥੇ ਜਿਹੜੀ ਸੱਥ ਜਥੇਬੰਦੀ ਆ ਉਹਦੇ ਵੱਲੋਂ ਸੰਘਰਸ਼ ਵੀ ਕੀਤਾ ਜਾ ਰਿਹਾ, ਪਰ ਜਿਹੜੀ ਸੈਂਟਰ ਦੀ ਹਕੂਮਤ ਆ ਉਹਦੇ ਵੱਲੋਂ ਜ਼ਬਰਦਸਤੀ, ਕਿਉਂਕਿ ਪੰਜਾਬ ਦੀ ਜਿਹੜੀ ਸਰਕਾਰ ਆ ਉਹ ਵੀ ਸਿਰਫ ਦਿਖਾਵੇ ਮਾਤਰ ਹੀ ਹੈ। ਸੋ ਜੋ ਵੀ ਹਾਲਾਤ ਇਸ ਟਾਈਮ ਬਣੇ ਹੋਏ ਨੇ।
ਉਹਦੇ ਬਾਰੇ ਜਿਹੜੇ ਆ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਜਿਹੜੇ ਆ ਸੱਥ ਜਥੇਬੰਦੀ ਦੇ ਜਿਹੜੇ ਨਵੇਂ ਪ੍ਰਧਾਨ ਬਣੇ ਆ ਸਰਦਾਰ ਅਸ਼ਮੀਤ ਸਿੰਘ, ਉਹ ਮੇਰੇ ਨਾਲ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਅਸ਼ਮੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਨੂੰ ਇਹ ਦੱਸੋ ਕਿ ਜੋ ਇਸ ਟਾਈਮ ਪੰਜਾਬ ਯੂਨੀਵਰਸਿਟੀ ਦੇ ਹਾਲਾਤ ਬਣੇ ਨੇ, ਜਿਸ ਤਰ੍ਹਾਂ ਉੱਥੋਂ ਦੀ ਤੁਸੀਂ ਦੱਸਿਆ ਕਿ ਜਿਹੜੀ ਸੈਨੇਟ ਭੰਗ ਕਰ ਦਿੱਤੀ ਗਈ ਹੈ ਜਾਂ ਉਹਦੇ ਵਿੱਚ ਕਾਫੀ ਫੇਰਬਦਲ ਕੀਤਾ ਗਿਆ, ਕਿ ਇਹ ਜਿਹੜਾ ਕਿੰਨੇ ਕੁ ਸਮੇਂ ਜਿਹੜਾ ਪਿੱਛੋਂ ਚੱਲ ਰਿਹਾ ਹੈ ਪ੍ਰੋਗਰਾਮ, ਕੀ ਇਹਦੇ ਪਿੱਛੇ ਮਨਸ਼ਾ ਲੋਕਾਂ ਦੀ ਤੇ ਪੰਜਾਬ ਜਿਹੜਾ ਸਰਕਾਰ ਦਾ ਕੀ ਰੋਲ ਰਿਹਾ ਹੈ ਹੁਣ ਤੱਕ ਦੇ ਸਮੇਂ ਦੇ ਵਿੱਚ?
ਅ ਦੇਖੋ ਜੀ, ਮਤਲਬ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਕਿਸੇ ਯੂਨੀਵਰਸਿਟੀ ਦੇ ਵਿੱਚ ਇੱਕ ਏਡੀ ਵੱਡੀ ਬਾਡੀ ਸੈਨੇਟ ਆ, ਜੋ ਇੱਕ ਗਵਰਨਿੰਗ ਬਾਡੀ ਸੀਗੀ, ਤਾਂ ਸਿਰਫ ਔਰ ਸਿਰਫ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੀ। ਤੇ ਡੇਢ ਸੌ ਸਾਲ ਦਾ ਪੰਜਾਬ ਯੂਨੀਵਰਸਿਟੀ ਦਾ ਇਤਿਹਾਸ ਆ ਜੀ, ਤੇ ਲਗਭਗ ਪਿਛਲੇ ਉੱਨੀ ਸੌ ਛਿਆਹਠ ਤੋਂ ਲੈ ਕੇ ਹੁਣ ਤੱਕ ਪਿਛਲੇ ਸੱਠ ਸਾਲਾਂ ਤੋਂ ਜਿਹੜੀ ਇਹ ਕਰੰਟ ਸਟਰਕਚਰ ਆ, ਜਿਹੜੇ ਕਰੰਟ ਨੰਬਰ ਆਫ ਪੀਪਲ ਆ, ਜਿਹੜੇ ਸੈਨੇਟ ਆ, ਇਹ ਵਰਕਿੰਗ ਦੇ ਵਿੱਚ ਸੀਗੀ ਜੀ। ਤੇ ਇਹਨਾਂ ਨੇ ਦੋ ਹਜ਼ਾਰ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜੋ ਸੈਨੇਟ ਸੀਗੀ ਉਸ ਦਾ ਟੈਨਿਓਰ ਆ ਉਹ ਖਤਮ ਹੋ ਚੁੱਕਿਆ ਸੀਗਾ। ਪਹਿਲਾਂ ਤਾਂ ਲੋਕਡਾਊਨ ਵੇਲੇ ਜਿਹੜੇ ਸੈਨੇਟ ਇਲੈਕਸ਼ਨਸ ਆ ਉਹ ਡਿਲੇ ਹੋ ਗਏ ਸੀਗੇ, ਫਿਰ ਉੱਥੋਂ ਸਾਲ ਧਰਨਾ ਉੱਥੇ ਲੱਗਿਆ, ਫਿਰ ਇੱਕ ਸਾਲ ਦੇ ਸੰਘਰਸ਼ ਤੋਂ ਬਾਅਦ ਸੈਨੇਟ ਇਲੈਕਸ਼ਨ ਹੋਏ ਤੇ ਉਹਦਾ ਟੈਨਿਓਰ ਸੀ ਜਿਹੜਾ ਚਾਰ ਸਾਲ ਦੀ ਜਗ੍ਹਾ ਤਿੰਨ ਸਾਲ ਹੋ ਗਿਆ, ਤੇ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਸੈਨੇਟ ਆ ਉਹ ਖਤਮ ਹੋ ਗਈ ਸੀਗੀ ਜੀ। ਪਿਛਲੇ ਇੱਕ ਸਾਲ ਤੋਂ ਜਿਹੜੀ ਪੰਜਾਬ ਯੂਨੀਵਰਸਿਟੀ ਆ ਉਹਦੀ ਜਿਹੜੀ ਗਵਰਨੈਂਸ ਹੋ ਰਹੀ ਆ ਉਹ ਬਿਨਾਂ ਸੈਨੇਟ ਤੋਂ ਹੋ ਰਹੀ ਆ, ਤੇ ਜਿੰਨੀਆਂ ਪਾਵਰਸ ਨੇ ਸਾਰੀ ਦੀਆਂ ਸਾਰੀਆਂ ਜਿਹੜੀਆਂ ਵਾਈਸ ਚਾਂਸਲਰ ਆ, ਵੀਸੀ ਆ, ਉਹਨਾਂ ਦੇ ਹੱਥ ਦੇ ਵਿੱਚ ਸੀਗੀਆਂ। ਮਤਲਬ ਕੋਈ ਵੀ ਰੂਲ ਲੈ ਕੇ ਆਉਣਾ, ਕੋਈ ਵੀ ਪਾਲਿਸੀ ਲੈ ਕੇ ਆਉਣੀ ਆ, ਸਾਰੀ ਦੀ ਸਾਰੀ ਜਿਹੜੀ ਵੀਸੀ ਆ ਉਹਦੇ ਕੋਲ ਇੱਕ ਦੀ ਉਹ ਡਿਕਟੇਟੋਰੀਅਲ ਰੂਲ ਦੇ ਨਾਲ, ਅਥਾਰਟੇਰੀਅਨ ਰੂਲ ਦੇ ਨਾਲ ਉਹ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਪਾਲਿਸੀਜ਼ ਆ ਉਹਨਾਂ ਦੀ ਇੰਪਲੀਮੈਂਟੇਸ਼ਨ ਤੇ ਇੰਟਰੋਡਕਸ਼ਨ ਕਰ ਰਹੇ ਆ। ਤੇ ਅੱਜ ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਵੇਰੇ ਨੋਟੀਫਿਕੇਸ਼ਨ ਆ ਜਾਂਦਾ ਕਿ ਤੁਹਾਡੀ ਜਿਹੜੀ ਸੈਨੇਟ ਸੀਗੀ ਉਹ ਖਤਮ ਕਰ ਦਿੱਤੀ ਜਾਂਦੀ ਹੈ ਇਕਾਨਵੇਂ ਮੈਂਬਰ ਦੀ, ਇੱਕ ਨਵੀਂ ਬਾਡੀ ਜਿਹੜੀ ਬੋਰਡ ਆਫ ਗਵਰਨੈਂਸ ਆ ਇਕੱਤੀ ਮੈਂਬਰ ਦੀ ਉਹ ਇੰਟਰੋਡਿਊਸ ਕੀਤੀ ਜਾਂਦੀ ਆ, ਜਿਹਦੇ ਵਿੱਚ ਜਿਹੜੀ ਇੱਕ ਗ੍ਰੈਜੂਏਟ ਕਨਸਟੀਟਿਊਂਸੀ ਆ। ਪਹਿਲਾਂ ਇਹ ਹੁੰਦਾ ਸੀਗਾ ਕਿ ਗ੍ਰੈਜੂਏਟ ਕਨਸਟੀਟਿਊਂਸੀ ਮਤਲਬ ਕਿ ਜਿਹੜੇ ਸਟੂਡੈਂਟ ਪੰਜਾਬ ਯੂਨੀਵਰਸਿਟੀ ਵਿੱਚੋਂ ਪੜ੍ਹ ਕੇ ਡਿਗਰੀ ਹਾਸਲ ਕਰ ਲੈਂਦੇ ਆ ਉਹ ਤਿੰਨ ਸਾਲ ਬਾਅਦ ਇਸ ਦੇ ਵਿੱਚ ਕੰਟੈਸਟ ਕਰ ਸਕਦੇ ਸੀਗੇ, ਤੇ ਜਿੰਨੇ ਵੀ ਦੁਨੀਆ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹੇ ਹੋਏ ਪਾਸ ਆਊਟ ਸਟੂਡੈਂਟ ਆ, ਐਲੂਮਨਾਈ ਆ, ਉਹ ਵੋਟ ਕਰ ਸਕਦੇ ਸੀਗੇ। ਭਾਵੇਂ ਕੋਈ ਅੱਸੀ ਸਾਲ ਦੇ ਬਜ਼ੁਰਗ ਨੇ, ਜੇ ਉਹਨਾਂ ਕੋਲ ਪੰਜਾਬ ਯੂਨੀਵਰਸਿਟੀ ਦੀ ਡਿਗਰੀ ਆ, ਉਹ ਵੀ ਵੋਟ ਕਰਕੇ ਆਪਦਾ ਜਿਹੜਾ ਨੁਮਾਇੰਦਾ ਗਾ ਉਹ ਸੈਨੇਟ ਦੇ ਵਿੱਚ ਭੇਜ ਸਕਦੇ ਸੀਗੇ। ਮਤਲਬ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸਟੂਡੈਂਟ ਆ ਉਹ ਆਪਦੀ ਸਾਰੀ ਉਮਰ ਤੱਕ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਗਵਰਨੈਂਸ ਆ ਉਹਦੇ ਵਿੱਚ ਇੱਕ ਰੋਲ ਪਲੇ ਕਰਦਾ ਸੀਗਾ, ਇੱਕ ਉਹਦੀ ਸੇ ਹੁੰਦੀ ਸੀਗੀ। ਉਹ ਸੋਲਾਂ ਮੈਂਬਰ ਹੁੰਦੇ ਸੀ ਇਕਾਨਵੇਂ ਦੇ ਵਿੱਚੋਂ, ਉਹ ਸੋਲਾਂ ਮੈਂਬਰ ਇਹਨਾਂ ਨੇ ਖਤਮ ਕਰ ਦਿੱਤੇ ਆ ਜੀ। ਤੇ ਜਿਹੜੀ ਇਕਾਨਵੇਂ ਤੋਂ ਇਕੱਤੀ ਮੈਂਬਰ ਦੀ ਬਾਡੀ ਆ ਉਹ ਸੁੰਗੜ ਚੁੱਕੀ ਆ, ਇੱਕ ਬਟਾ ਤਿੰਨ ਹਿੱਸੇ ਹੀ ਰਹਿ ਗਿਆ। ਉਹਦੇ ਵਿੱਚ ਵੀ ਜਿਹੜੇ ਪ੍ਰੋਫੈਸਰ ਲੌਬੀ ਤੋਂ ਇਲੈਕਟ ਹੋ ਕੇ ਆਉਂਦੇ ਸੀਗੇ, ਆਪਣੇ ਅਸਿਸਟੈਂਟ ਪ੍ਰੋਫੈਸਰ ਸੀ, ਪ੍ਰਿੰਸੀਪਲ ਸੀਗੇ, ਨਾਨ ਟੀਚਿੰਗ ਤੋਂ ਇਲੈਕਟ ਹੋ ਕੇ ਆਉਂਦੇ ਸੀਗੇ, ਉਹਨਾਂ ਦੇ ਵੀ ਜਿਹੜੇ ਨੰਬਰ ਆ ਉਹ ਇੱਕ ਇੱਕ ਦੋ ਦੋ ਹੀ ਰਹਿ ਚੁੱਕੇ ਆ। ਇਨ ਸ਼ਾਰਟ ਜਿਹੜੇ ਨੋਮੀਨੇਟਡ ਮੈਂਬਰ ਆ, ਜਿਹੜੇ ਕਿ ਸੈਂਟਰ ਸਰਕਾਰ ਨੇ ਜਾਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੇ ਕਿ ਚਾਂਸਲਰ ਹੈ ਯੂਨੀਵਰਸਿਟੀ ਦੇ, ਉਹਨਾਂ ਨੇ ਜਿਹੜੇ ਆਪਦੇ ਮਨਪਸੰਦ ਲੋਕ ਆ ਉਹਨਾਂ ਨੂੰ ਸਿਲੈਕਟ ਕਰਕੇ ਨੋਮੀਨੇਟ ਕਰਕੇ ਯੂਨੀਵਰਸਿਟੀ ਦੇ ਵਿੱਚ ਭੇਜਣਾ ਗਾ, ਉਹ ਵੱਧ ਚੁੱਕੇ ਆ, ਜਿਹਦੇ ਨਾਲ ਜਿਹੜੀ ਪੰਜਾਬ ਯੂਨੀਵਰਸਿਟੀ ਆ ਉਹਦਾ ਕੇਂਦਰੀਕਰਨ, ਸੈਂਟਰਲਾਈਜੇਸ਼ਨ ਆ, ਉਹ ਹੋ ਚੁੱਕਿਆ।
ਹੂੰ ਅੱਛਾ, ਪੰਜਾਬ ਸਰਕਾਰ ਦਾ ਕੀ ਰੋਲ ਰਿਹਾ ਇਹਦੇ ਵਿੱਚ ਹੁਣ ਤੱਕ?
ਪੰਜਾਬ ਸਰਕਾਰ ਦਾ ਜਿੰਨਾ ਰੋਲ ਆ ਜੀ, ਬੜਾ ਹੀ ਸ਼ਰਮਸਾਰ ਰਿਹਾ ਗਾ। ਵੀ ਪਿਛਲੇ ਸਾਲ ਅਸੀਂ ਸੌ ਦਿਨ ਵਿਦਿਆਰਥੀ ਜਥੇਬੰਦੀ ਸੱਥ ਦੇ ਵੱਲੋਂ ਅਸੀਂ ਪੰਜਾਬ ਯੂਨੀਵਰਸਿਟੀ ਦੇ ਇਤਿਹਾਸ ਦਾ ਸਭ ਤੋਂ ਲੰਮਾ ਧਰਨਾ ਲਾਇਆ ਸੈਨੇਟ ਨੂੰ ਬਚਾਉਣ ਦੇ ਲਈ। ਉਹਦੇ ਵਿੱਚ ਵੀ ਪੰਜਾਬ ਸਰਕਾਰ ਦੇ ਨੁਮਾਇੰਦੇ ਆ, ਉਹ ਆਉਂਦੇ ਜ਼ਰੂਰ ਰਹੇ ਆ, ਪਰ ਸ਼ੋਸ਼ੇਬਾਜ਼ੀ ਵਾਸਤੇ ਫੋਟੋਆਂ ਖਿੱਚ ਕੇ ਚਲੇ ਜਾਂਦੇ ਸੀਗੇ। ਕਿਤੇ ਕਦੇ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਅਸਲ ਦੇ ਵਿੱਚ ਜਿਹੜਾ ਮਸਲਾ ਸੀਗਾ, ਪੰਜਾਬ ਸਰਕਾਰ ਨੂੰ ਚੱਕਣਾ ਚਾਹੀਦਾ ਸੀ, ਕਿਉਂਕਿ ਸੈਨੇਟ ਦੇ ਨਾਲ ਸਾਡਾ ਪੰਜਾਬ ਉਹ ਮਜ਼ਬੂਤ ਹੁੰਦਾ ਗਾ।
ਹੂੰ
ਜੇ ਸੈਨੇਟ ਭੰਗ ਹੁੰਦੀ ਆ ਤਾਂ ਪੰਜਾਬ ਦਾ ਦਾਅਵਾ ਜਿਹੜਾ ਪੰਜਾਬ ਯੂਨੀਵਰਸਿਟੀ ਤੋਂ ਕਮਜ਼ੋਰ ਹੁੰਦਾ ਹੈਗਾ। ਪਰ ਪੰਜਾਬ ਸਰਕਾਰ ਦੇ ਜਿਹੜੇ ਆਪਾਂ ਐਜੂਕੇਸ਼ਨ ਮਿਨਿਸਟਰ ਕਹੀਏ, ਉਹ ਐਕਸ ਅਫੀਸ਼ੀਓ ਮੈਂਬਰ ਆ ਸੈਨੇਟ ਦੇ। ਪੰਜਾਬ ਸਰਕਾਰ ਦੇ ਦੋ ਐਮ ਐਲ ਏ ਆ, ਜਿਹੜੇ ਐਮ ਐਲ ਏ ਸੁਖਾਨੰਦ ਆ ਬਾਘਾ ਪੁਰਾਣਾ ਤੋਂ ਤੇ ਐਮ ਐਲ ਏ ਰਣਬੀਰ ਭੁੱਲਰ ਆ, ਦੋਨੋਂ M L A ex officio member ਆ ਸੈਨੇਟ ਦੇ। ਪਰ ਉਹਨਾਂ ਨੇ ਕਦੇ ਆ ਕੇ ਸਾਡੀ ਕੋਈ ਸਾਰ ਨਹੀਂ ਪੁੱਛੀ। ਉਹਨਾਂ ਨੇ ਕਦੇ ਯੂਨੀਵਰਸਿਟੀ ਦੇ ਵਿੱਚ ਆ ਕੇ ਸੈਨੇਟ ਨੂੰ ਬਹਾਲ ਕਰਵਾਉਣ ਦੇ ਲਈ ਕੋਈ ਜ਼ੋਰ ਨਹੀਂ ਲਾਇਆ ਸਾਡੇ ਨਾਲ। ਉਹ ਸਿਰਫ ਬਸ ਇੱਕ ਨਾਮ ਦੀ ਮੈਂਬਰ ਚੁਣੇ ਹੋਏ ਆ। ਪੰਜਾਬ ਸਰਕਾਰ ਨੇ, ਤੁਸੀਂ ਦੇਖੋ ਵੀ ਪਿਛਲੇ ਸਾਲ ਕਮੇਟੀ ਵੀ ਬਣਦੀ ਆ ਇੱਕ, ਜਿਹਦੇ ਵਿੱਚ education minister Harjot Bains ex officio member ਬਣਦੇ ਆ, ਉਹਦੇ ਵਿੱਚ ਰਿਫਾਰਮਸ ਕਰਨ ਲਈ ਕਮੇਟੀ ਬਣਾਈ ਜਾਂਦੀ ਆ।
ਹੂੰ
ਉਸ ਕਮੇਟੀ ਦੀ ਮੀਟਿੰਗ ਦੇ ਵਿੱਚ ਵੀ ਹਰਜੋਤ ਬੈਂਸ ਨਹੀਂ ਪਹੁੰਚੇ, ਨਾ ਹੀ ਉਹਨਾਂ ਦਾ ਕੋਈ ਨੁਮਾਇੰਦਾ ਪਹੁੰਚਿਆ। ਮਤਲਬ ਕਿ ਜਿਹੜੀ ਪੰਜਾਬ ਸਰਕਾਰ ਆ, ਬਿਲਕੁਲ ਹੀ ਉਹ ਅਵੇਸਲੀ ਆ, ਨਾਨ ਸੀਰੀਅਸ ਆ ਜੀ। ਉਹਨਾਂ ਸਾਰਾ ਰੋਲ ਜਿਹੜਾ ਨਾਨ ਸੀਰੀਅਸ ਵਾਲਾ ਰਿਹਾ ਹੈਗਾ।
ਤੁਸੀਂ ਇਹਨੂੰ ਇਹਦਾ ਕਾਰਨ ਕੀ ਸਮਝਦੇ ਹੋ? ਪਿੱਛੋਂ ਜਿਹੜਾ ਇਤਿਹਾਸ ਚੱਲਦਾ ਆ ਰਿਹਾ ਯੂਨੀਵਰਸਿਟੀ ਦਾ, ਤੇ ਪਹਿਲਾਂ ਤਾਂ ਚਲੋ ਮੰਨਿਆ ਕਿ ਇਹਦੇ ਵਿੱਚ ਜਿਹੜਾ ਹਿਮਾਚਲ ਦਾ ਵੀ ਸੀ ਐਫੀਲੀਏਸ਼ਨ ਸੀਗੀ, ਹਰਿਆਣਾ ਦੀ ਵੀ ਸੀਗੀ, ਤੇ ਹੁਣ ਜਿਹੜੇ ਆ ਉਹ ਹੈ ਨਹੀਂ ਇਸ ਟਾਈਮ, ਫਿਰ ਵੀ ਜਿਹੜਾ ਜਿਹੜਾ ਪੰਜਾਬ ਇਹਦੇ ਉੱਤੇ ਸਰਕਾਰ ਜਿਹੜੀ ਆ ਉਹ ਦਾਅਵਾ ਨਹੀਂ ਕਰ ਰਹੀ, ਕੋਈ ਕੋਸ਼ਿਸ਼ਾਂ ਨਹੀਂ ਕਰ ਰਹੀ, ਇਹਦੇ ਪਿੱਛੇ ਕੀ ਕਾਰਨ, ਮੇਨ ਕੀ ਕਾਰਨ ਸਮਝਦੇ ਹੋ?
ਤੁਸੀਂ ਦੇਖੋ ਜੀ, ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਯੂਨੀਵਰਸਿਟੀ ਦਾ ਇੱਕ ਹਿੱਸਾ ਈਸਟ ਪੰਜਾਬ ਦੇ ਵਿੱਚ ਆਉਂਦਾ, ਵੀਹ ਪਰਸੈਂਟ ਜਿਹੜੀ ਸੀਗਾ ਹਿੱਸਾ ਸੀਗਾ ਹਰਿਆਣੇ ਦਾ ਸੀ, ਵੀਹ ਹਿਮਾਚਲ ਦਾ, ਵੀਹ ਪੰਜਾਬ ਦਾ, ਚਾਲੀ ਸੈਂਟਰ ਦਾ ਸੀਗਾ।
ਹੂੰ
ਜਦੋਂ ਉੱਨੀ ਸੌ ਛਿਆਹਠ ਤੋਂ ਬਾਅਦ ਪੰਜਾਬ ਦੀ ਵੰਡ ਹੁੰਦੀ ਆ, ਹਰਿਆਣਾ ਬਣ ਜਾਂਦਾ ਜਾਂ ਪਹਿਲਾਂ ਅਠਵੰਜਾ ਦੇ ਵਿੱਚ ਹਿਮਾਚਲ ਬਣ ਜਾਂਦਾ ਗਾ।
ਹੂੰ
ਉਦੋਂ ਬਾਅਦ ਤਿਹੱਤਰ, ਪਝੱਤਰ, ਛਿਹੱਤਰ ਆਹ ਤਿੰਨ ਚਾਰ ਸਾਲਾਂ ਦੇ ਵਿੱਚ ਆ ਜਿਹੜੀ ਹੌਲੀ ਹੌਲੀ ਜਿਹੜੀ ਹਿਮਾਚਲ ਤੇ ਹਰਿਆਣਾ ਸਰਕਾਰ ਆ ਆਪਦੀ ਐਫੀਲੀਏਸ਼ਨ ਵਾਪਸ ਲੈ ਲੈਂਦੇ ਯੂਨੀਵਰਸਿਟੀ ਤੋਂ, ਤੇ ਜਿਹੜੀ ਫੰਡਿੰਗ ਆ ਉਹ ਵੀ ਬੰਦ ਕਰ ਦਿੰਦੇ ਆ।
ਹੂੰ
ਉਸ ਤੋਂ ਬਾਅਦ ਜਿਹੜਾ ਉੱਨੀ ਸੌ ਪਝੱਤਰ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਆਪਾਂ ਕਹੀਏ ਵੀ ਪੰਜਾਹ ਸਾਲਾਂ ਦੇ ਵਿੱਚ ਚਾਲੀ ਪਰਸੈਂਟ ਆ ਪੰਜਾਬ ਸਰਕਾਰ ਫੰਡ ਕਰਦੇ ਯੂਨੀਵਰਸਿਟੀ ਨੂੰ, ਸੱਠ ਪਰਸੈਂਟ ਸੈਂਟਰ ਫੰਡ ਕਰਦੀ ਆ। ਉਹ ਸੱਠ ਪਰਸੈਂਟ ਵੀ ਜਿਹੜਾ ਪੈਸਾ ਆਉਂਦਾ ਗਾ ਉਹ ਸੈਂਟਰ ਆਪਦੀ ਜੇਬ ਚੋਂ ਨਹੀਂ ਦਿੰਦੀ।
ਹੂੰ
ਜਿਹੜਾ ਚੰਡੀਗੜ੍ਹ ਯੂਟੀ ਆ, ਇਹਦੇ ਵਿੱਚੋਂ ਜਿਹੜਾ ਟੈਕਸ ਕਲੈਕਟ ਹੁੰਦਾ ਗਾ, ਸਾਡੀ ਇਨਕਮ ਦੇ ਵਿੱਚੋਂ ਜਿਹੜਾ ਅਸੀਂ ਸਰਕਾਰ ਨੂੰ ਪੈਸਾ ਦਿੰਦੇ ਆ, ਉਹ ਚੰਡੀਗੜ੍ਹ ਤੋਂ ਜਿਹੜਾ ਪੈਸਾ ਜਾਂਦਾ ਸਾਡਾ, ਉਹੀ ਪੈਸਾ ਸਾਡੀ ਯੂਨੀਵਰਸਿਟੀ ਨੂੰ ਸੱਠ ਪਰਸੈਂਟ ਦਿੱਤਾ ਜਾਂਦਾ ਗਾ। ਤੇ ਪੰਜਾਬ ਸਰਕਾਰ ਆ ਜਿਹੜੀ ਅਸਲ ਦੇ ਵਿੱਚ ਜਿਹੜਾ ਉਹ ਆਪਾਂ ਕਹੀਏ ਸਾਡੀ ਨੁਮਾਇੰਦਗੀ ਨਹੀਂ ਕਰ ਰਹੀ, ਸਾਡੀ ਉਹ ਪੈਰਵਾਈ ਨਹੀਂ ਕਰ ਰਹੇ। ਉਹਦਾ ਕਾਰਨ ਇਹ ਕੁਰਸੀਆਂ ਪਿਆਰੀਆਂ ਨੇ, ਆਪ ਬਿਜ਼ਨਸ ਪਿਆਰੇ ਆ, ਆਪਦੇ ਜਿਹੜੇ ਨਿੱਜੀ ਮਫਾਦ ਆ, ਨਿੱਜੀ ਰੁਝਾਨ ਆ, ਉਹਨਾਂ ਵੱਲ ਉਹਨਾਂ ਦਾ ਵੱਧ ਧਿਆਨ ਆ, ਉਹਨਾਂ ਦਾ ਪੰਜਾਬ ਦੇ ਵੱਲ ਬਿਲਕੁਲ ਧਿਆਨ ਨਹੀਂ। ਜਿਸ ਤਰ੍ਹਾਂ ਨਾਲ ਦਿੱਲੀ ਦੇ ਲੋਕ ਆ ਕੇ ਦਿੱਲੀ ਦੇ ਉੱਥੋਂ ਦੇ ਜਿਹੜੇ ਦਿੱਲੀ ਤੋਂ ਹਾਰ ਚੁੱਕਿਆ ਤੇ ਪੰਜਾਬ ਦੇ ਵਿੱਚ ਆ ਕੇ ਸਰਕਾਰ ਚਲਾ ਰਹੇ ਆ, ਉਹ ਪੰਜਾਬ ਪ੍ਰਤੀ ਕਿਵੇਂ ਸੁਹਿਰਦ ਹੋਣਗੇ? ਜੇ ਤਾਂ ਪੰਜਾਬ ਦੇ ਲੋਕ ਸਰਕਾਰ ਦੇ ਵਿੱਚ ਡੋਮੀਨੈਂਸ ਦੇ ਵਿੱਚ ਹੋਣਗੇ, ਪੰਜਾਬ ਪੰਥ ਪੰਜਾਬ ਦੇ ਹੱਕਾਂ ਪ੍ਰਤੀ ਸੁਹਿਰਦ ਹੋਣਗੇ, ਤਾਂ ਤਾਂ ਉਹ ਸੌਫਟਨੈਸ ਕੋਈ ਦਿਖਾ ਸਕਦੇ ਆ। ਪਰ ਜੇ ਤੁਹਾਡੀ ਸਰਕਾਰ ਆ ਜਿਹੜੀ ਦਿੱਲੀ ਤੋਂ ਚੱਲੇ ਤੇ ਤੁਹਾਨੂੰ ਵੀ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਆਪਣੀਆਂ ਕੁਰਸੀਆਂ ਪਿਆਰੀਆਂ ਹੋਣ, ਤਾਂ ਫਿਰ ਉਹ ਪੰਜਾਬ ਜਾਂ ਪੰਜਾਬ ਦੇ ਹੱਕਾਂ ਦੀ, ਪੰਥ ਦੇ ਹੱਕਾਂ ਦੀ, ਸਾਡੀ ਯੂਨੀਵਰਸਿਟੀ ਦੇ ਹੱਕਾਂ ਦੇ ਲਈ ਬਿਲਕੁਲ ਨਹੀਂ ਖੜ ਸਕਦੇ।
ਇਸ ਟਾਈਮ ਜੋ ਹਾਲਾਤ ਬਣੇ ਹੋਏ ਨੇ ਯੂਨੀਵਰਸਿਟੀ ਦੇ ਉੱਤੇ, ਤੁਸੀਂ ਉੱਥੇ ਧਰਨਾ ਵੀ ਲਾਇਆ ਹੋਇਆ, ਉਹਦੇ ਵਿੱਚ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ? ਕਿਸੇ ਵੱਲੋਂ ਤੁਹਾਨੂੰ ਜਿਹੜੀ ਸਹਾਇਤਾ ਮਿਲ ਰਹੀ ਹੈ, ਪਿੱਛੋਂ ਸਪੋਰਟ ਮਿਲ ਰਹੀ ਹੈ, ਇਸ ਟਾਈਮ ਕੀ ਹਾਲਾਤ ਨੇ ਉੱਥੋਂ ਦੇ?
ਇਸ ਟਾਈਮ ਜੀ ਪੰਜਾਬ ਯੂਨੀਵਰਸਿਟੀ ਦੀਆਂ ਸਾਰੀਆਂ ਜਥੇਬੰਦੀਆਂ ਨੇ ਉਹ ਵੀਸੀ ਆਫਿਸ ਦੇ ਬਾਹਰ ਆ ਧਰਨੇ ਤੇ ਬੈਠੀਆਂ ਨੇ। ਚੌਵੀ ਸੱਤ ਜਿਹੜਾ ਸਾਡਾ ਪੱਕਾ ਧਰਨਾ ਕੋ ਲੱਗਿਆ ਹੋਇਆ ਹੈਗਾ, ਉਹਦੇ ਵਿੱਚ ਯੂਨੀਵਰਸਿਟੀ ਦਾ ਵਤੀਰਾ ਜਿਹੜਾ ਹੈਗਾ ਉਹ ਬਿਲਕੁਲ ਕੋਈ ਗੱਲਬਾਤ ਵਾਲਾ ਨਹੀਂ ਹੈਗਾ। ਉਹਨਾਂ ਨੇ ਆਪਦਾ ਜਿਹੜਾ ਫੈਸਲਾ ਹੈਗਾ ਉਹ ਸੁਣਾ ਦਿੱਤਾ ਹੈਗਾ ਕਿ ਵੀ ਅਸੀਂ ਜੋ ਸੈਨੇਟ ਆ ਅਸੀਂ ਉਹ ਖਤਮ ਕਰ ਦਿੱਤੀ ਆ, ਤੁਹਾਡੇ ਤੇ ਜਿਹੜਾ ਐਫੀਡੇਵਿਟ ਇੰਟਰੋਡਿਊਸ ਹੋਇਆ ਉਹ ਵੀ ਇਸ ਤਰ੍ਹਾਂ ਹੀ ਲਾਗੂ ਰਹੂਗਾ। ਸੋ ਅੱਜ ਸਾਡੇ ਯੂਨੀਵਰਸਿਟੀ ਦੇ ਵਿੱਚ ਗਲੋਬਲ ਅਲੂਮਨਾਈ ਮੀਟ ਸੀਗੀ, ਜਿਹਦੇ ਵਿੱਚ ਪੰਜਾਬ ਯੂਨੀਵਰਸਿਟੀ ਤੋਂ ਪੜ੍ਹ ਚੁੱਕੇ ਜਿਹੜੇ ਸਟੂਡੈਂਟ ਆ ਉਹ ਅਲੂਮਨਾਈ ਮੀਟ ਅਟੈਂਡ ਕਰਨ ਆਏ ਸੀਗੇ। ਉੱਥੇ ਵੀ ਅਸੀਂ ਗਏ ਆ, ਉੱਥੇ ਵੀ ਧਰਨਾ ਪ੍ਰਦਰਸ਼ਨ ਕੀਤਾ ਗਾ, ਪਰ ਯੂਨੀਵਰਸਿਟੀ ਦੇ ਕੰਨ ਤੇ ਜਿਹੜੀ ਜੂੰ ਆ ਉਹ ਸਰਕ ਨਹੀਂ ਰਹੀ ਤੇ ਬਿਲਕੁਲ ਹੀ ਉਹ ਅਵੇਸਲੇ ਹੋ ਕੇ ਚੱਲ ਰਹੇ।
ਜੀ ਬਿਲਕੁਲ। ਲਾਸਟ ਦੇ ਵਿੱਚ ਮੈਂ ਇਹ ਪੁੱਛਣਾ ਚਾਹੁੰਦਾ, ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਤੁਸੀਂ ਮੈਨੂੰ ਲੱਗਦਾ ਕੱਲ ਵੀ ਤੁਸੀਂ ਕਹਿ ਰਹੇ ਸੀ ਕਿ ਜਿਹੜਾ ਸਰਕਾਰ ਨੂੰ ਇਹਦੇ ਵਿੱਚ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਉਣਾ ਚਾਹੀਦਾ, ਜਿਹੜੀਆਂ ਵਿਰੋਧੀ ਧਿਰਾਂ ਵੀ ਨੇ ਰਾਜਨੀਤੀ ਦੇ ਵਿੱਚ ਪੰਜਾਬ ਦੇ ਵਿੱਚ, ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਜਿਹੜੀਆਂ ਵਿਰੋਧ ਦੇ ਵਿੱਚ ਨੇ, ਕਾਂਗਰਸ ਹੋ ਗਈ ਜਾਂ ਅਕਾਲੀ ਦਲ ਹੋ ਗਈ, ਇੱਕ ਨਵਾਂ ਅਕਾਲੀ ਦਲ ਬਣ ਗਿਆ, ਸਿਮਰਨਜੀਤ ਸਿੰਘ ਮਾਨ ਅਕਾਲੀ ਦਾ ਅਕਾਲੀ ਦਲ ਅਕਾਲੀ ਦਲ ਹੀ ਨੇ ਆਪਣੇ। ਸੋ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਆ ਸਰਕਾਰ ਜਿਹੜਾ ਇਹ ਮੁੱਦਾ ਸਾਹਮਣੇ ਆਉਣਾ ਚਾਹੀਦਾ, ਲੋਕਾਂ ਦੇ ਵਿੱਚ ਇੱਕ ਆਵਾਜ਼ ਬਣਨੀ ਚਾਹੀਦੀ ਹੈ ਲੋਕਾਂ ਦੇ ਵਿੱਚ, ਤਾਂ ਕਿ ਜਿਹੜੇ ਆ ਲੋਕਾਂ ਦੇ ਵਿੱਚ ਇਸ ਚੀਜ਼ ਦੀ ਜਾਗਰਤੀ ਆਵੇ, ਤਾਂ ਕਿ ਲੋਕ ਸਰਕਾਰ ਨੂੰ ਜਵਾਬਦੇਹ ਕਰ ਸਕਣ?
ਬਿਲਕੁਲ ਜੀ, ਪਹਿਲੀ ਅਪੀਲ ਤਾਂ ਅਸੀਂ ਜਿੰਨੀਆਂ ਵੀ ਪੰਥ ਪ੍ਰਸਤ, ਪੰਜਾਬ ਪ੍ਰਸਤ ਤੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ, ਕਿਉਂਕਿ ਇਹ ਮਸਲਾ ਕਿਸੇ ਇੱਕ ਵਿਦਿਆਰਥੀ ਦਾ ਨਹੀਂ, ਇੱਕ ਜਥੇਬੰਦੀ ਦਾ ਨਹੀਂ ਹੈਗਾ, ਇਕੱਲੇ ਯੂਨੀਵਰਸਿਟੀ ਦੇ ਲੋਕਾਂ ਦਾ ਨਹੀਂ ਹੈਗਾ। ਇਸ ਜਿਹੜਾ ਮਸਲਾ ਗਾ ਇਹ ਪੰਜਾਬ ਦੇ ਲੋਕਾਂ ਦਾ, ਹਰ ਉਸ ਇਨਸਾਨ ਦਾ ਜਿਹੜਾ ਪੰਜਾਬ ਯੂਨੀਵਰਸਿਟੀ ਤੋਂ ਪੜ੍ਹ ਕੇ ਗਿਆ ਗਾ, ਹਰ ਇੱਕ ਉਸ ਇਨਸਾਨ ਦਾ ਮਸਲਾ ਜਿਹੜਾ ਸਮਝਦਾ ਗਾ ਕਿ ਚੰਡੀਗੜ੍ਹ ਸ਼ਹਿਰ ਸਾਡਾ ਗਾ, ਪੰਜਾਬ ਯੂਨੀਵਰਸਿਟੀ ਸਾਡੀ ਆ। ਇਸ ਤੋਂ ਇਲਾਵਾ ਅਸੀਂ ਪੰਜਾਬ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾਸ ਕੀਤਾ ਜਾਵੇ, ਜਿਹੜਾ ਕਿ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆ ਉੱਨੀ ਸੌ ਛਿਆਹਠ ਵਾਲੀ, ਉਹਦਾ ਜਿਹੜਾ ਆਰਟ ਸੈਕਸ਼ਨ ਤਿਹੱਤਰ ਆ ਉਹ ਇਹ ਕਹਿੰਦਾ ਗਾ ਕਿ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਆ ਉਹ ਇੱਕ ਇੰਟਰ ਸਟੇਟ ਬਾਡੀ ਕਾਰਪੋਰੇਟ ਆ। ਅਸੀਂ ਮੰਗ ਕਰਦੇ ਹਾਂ ਕਿ ਵੀ ਜਿਹੜੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ ਜਾਵੇ ਕਿ ਜਿਹੜੀ ਪੰਜਾਬ ਦੀ ਯੂਨੀਵਰਸਿਟੀ ਆ ਇਸ ਨੂੰ ਸੂਬਾ ਯੂਨੀਵਰਸਿਟੀ, ਸਟੇਟ ਯੂਨੀਵਰਸਿਟੀ ਬਣਾਇਆ ਜਾਵੇ, ਤਾਂ ਕਿ ਜਿਹੜਾ ਪੂਰਨ ਅਧਿਕਾਰ ਹੈ ਇਸ ਯੂਨੀਵਰਸਿਟੀ ਦਾ ਉਹ ਪੰਜਾਬ ਦੇ ਕੋਲ ਆਵੇ।
ਜੇ ਆਪਾਂ ਗੱਲ ਕਰੀਏ ਸੈਂਟਰ ਦਾ ਜਿਹੜਾ ਕਬਜ਼ਾ ਹੁੰਦਾ ਜਾ ਰਿਹਾ, ਉੱਥੋਂ ਦੇ ਜਿਹੜੇ ਸਟਾਫ ਹੈ, ਜੇ ਆਪਾਂ ਆਰ ਐਸ ਐਸ ਪੱਖੀ ਜਾਂ ਸਿੱਖ ਵਿਰੋਧੀ ਜਿਹੜਾ ਉੱਥੋਂ ਦਾ ਵਤੀਰਾ, ਉਹਦਾ ਕੀ ਪ੍ਰਭਾਵ ਪੈ ਰਿਹਾ ਸਟੂਡੈਂਟਾਂ ਦੇ ਉੱਤੇ, ਕੀ ਪ੍ਰਭਾਵ ਪੈ ਰਿਹਾ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਤੁਹਾਨੂੰ ਕਿ ਵੀ ਕਿਸ ਚੀਜ਼ ਤੋਂ ਰੋਕਿਆ ਜਾ ਰਿਹਾ ਹੈ, ਕਿਸ ਚੀਜ਼ ਵੱਲ ਜਿਹੜਾ ਪ੍ਰੇਰਿਤ ਕੀਤਾ ਜਾ ਰਿਹਾ, ਇਹਦੇ ਬਾਰੇ ਵੀ ਥੋੜਾ ਜਿਹਾ ਦੱਸੋ।
ਤੁਸੀਂ ਦੇਖੋ ਜੀ, ਜਿਵੇਂ ਲੱਕੜ ਨੂੰ ਸਿਉਂਕ ਅੰਦਰੋਂ ਖੋਖਲਾ ਕਰ ਦਿੰਦੀ ਆ, ਉਵੇਂ ਹੀ ਸਾਡੀ ਪੰਜਾਬ ਯੂਨੀਵਰਸਿਟੀ ਨੂੰ ਆਰਐਸਐਸ ਬੀਜੇਪੀ ਨੇ ਅੰਦਰੋਂ ਖੋਖਲਾ ਕਰ ਦਿੱਤਾ। ਅੱਜ ਯੂਨੀਵਰਸਿਟੀ ਦੇ ਵਿੱਚ vice chancellor, D U I, D S W ਤੋਂ ਲੈ ਕੇ ਚਪੜਾਸੀ ਤੱਕ ਆ ਸਾਰੇ ਆਰਐਸਐਸ ਦੀ ਭਰਤੀ ਆ, ਵੀ ਜੇ ਜਿਸ ਜੇ ਕਿਸੇ ਇਨਸਾਨ ਦੀ ਆਰਐਸਐਸ ਤੋਂ ਸਿਫਾਰਿਸ਼ ਹੁੰਦੀ ਆ, ਉਹੀ ਇੱਥੇ ਆ ਕੇ ਆਪਦੀ ਨੌਕਰੀ ਲੈ ਸਕਦਾ। ਬੜਾ ਹੀ ਇੱਕ ਗਿਣੇ ਚੁਣੇ ਲੋਕ ਆ ਸੈਕਸ਼ਨ ਜਿਹੜਾ ਬਚਿਆ ਹੋਇਆ ਹੈਗਾ, ਜਿਹੜਾ ਆਰਐਸਐਸ ਦੀ ਝੋਲੀ ਦੇ ਵਿੱਚ ਨਹੀਂ ਬੈਠਾ। ਤੇ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜਿਹੜੀ ਆਰਐਸਐਸ ਬੀਜੇਪੀ ਆਪਦੀ ਪਾਲਿਸੀਜ਼ ਦੀ ਇੰਪਲੀਮੈਂਟੇਸ਼ਨ ਕਰਦੀ ਆ, ਉਹਦੇ ਵਿੱਚ ਉਹਨਾਂ ਨੂੰ ਇਹ ਹੁੰਦਾ ਕਿ ਵੀ ਇੱਥੇ ਜਿਹੜਾ ਐਕਟਿਵਿਜ਼ਮ ਆ ਉਹ ਖਤਮ ਕੀਤਾ ਜਾਵੇ, ਸਟੂਡੈਂਟ ਪੋਲਿਟਿਕਸ ਖਤਮ ਕੀਤੀ ਜਾਵੇ, ਜੋ ਇਨਸਾਨ ਉਹਨਾਂ ਦੀ ਪਾਲਿਸੀਜ਼ ਦੇ ਖਿਲਾਫ ਬੋਲਦੇ ਆ ਉਹਨਾਂ ਦੇ ਮੂੰਹ ਬੰਦ ਕੀਤੇ ਜਾਣ। ਇੱਥੇ ਜੇ ਕਿਸੇ ਨੇ ਕੋਈ ਸੈਮੀਨਾਰ ਕਰਵਾਉਣਾ, ਸੈਮੀਨਾਰ ਦੇ ਵਿੱਚ ਵੀ ਉਹਨਾਂ ਦੀ ਮਰਜ਼ੀ ਦੇ ਨਾਲ ਸੈਮੀਨਾਰ ਹੋਣ, ਜਿਹੜੇ ਬੁਲਾਰੇ ਆਉਣੇ ਆ ਉਹ ਵੀ ਉਹਨਾਂ ਦੀ ਮਰਜ਼ੀ ਦੇ ਬੁਲਾਰੇ ਹੋਣ, ਤੇ ਜਿਹੜੀ ਗੱਲ ਰੱਖਣੀ ਆ ਉਹ ਵੀ ਉਹਨਾਂ ਦੀ ਮਰਜ਼ੀ ਦੇ ਨਾਲ ਹੀ ਰੱਖੀ ਜਾਵੇ। ਮਤਲਬ ਜਿਹੜੀ ਬੀਜੇਪੀ ਆਰਐਸਐਸ ਜਮਾਤ ਉਹ ਇੱਥੇ ਆਪਦਾ ਫੁੱਲ ਕੰਟਰੋਲ ਕਰ ਚੁੱਕੀ ਆ, ਤੇ ਵਿਦਿਆਰਥੀਆਂ ਨੂੰ ਵੀ ਉਹ ਕੰਪੈਲ ਕਰ ਰਹੇ ਆ ਕਿ ਵੀ ਉਹਨਾਂ ਦੇ ਅਕੋਰਡਿੰਗ ਹੀ ਉਹ ਚੱਲਣ।
ਜੀ, ਸੋ ਇਹ ਸਨ ਸਰਦਾਰ ਅਸ਼ਮੀਤ ਸਿੰਘ, ਜੋ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਦੇ ਇਸ ਟਾਈਮ ਇਸ ਸਮੇਂ ਦੇ ਜਿਹੜੇ ਹਾਲਾਤ ਦੱਸੇ ਨੇ ਕਿ ਕਿਸ ਤਰ੍ਹਾਂ ਜਿਹੜੀ ਹੈ ਆਰਐਸਐਸ ਬੀਜੇਪੀ ਕੇਂਦਰ ਦੀ ਸਰਕਾਰ ਜਿਹੜੀ ਹੈ ਪੰਜਾਬ ਦੀਆਂ ਸੰਸਥਾਵਾਂ ਨੂੰ ਖਤਮ ਕਰਨ ਤੇ ਤੁਲੀ ਹੋਈ ਤੇ ਜਾਂ ਉਹਨਾਂ ਦਾ ਹਿੰਦੂਕਰਨ ਕਰਨ ਵਾਸਤੇ ਜਿਹੜੀ ਤੁਲੀ ਹੋਈ ਹੈ, ਉਹ ਕਿਸ ਤਰ੍ਹਾਂ ਜਿਹੜੀ ਹੈ ਪੰਜਾਬ ਇਸ ਟਾਈਮ ਉਹਨਾਂ ਦਾ ਜਿਹੜਾ ਜਨੂਨ ਸਿਰ ਚੜ੍ਹ ਕੇ ਬੋਲ ਰਿਹਾ। ਤੇ ਦੂਸਰੇ ਪਾਸੇ ਜੇ ਅਸੀਂ ਆਪਣਾ ਪੱਖ ਦੇਖੀਏ ਤੇ ਪੰਜਾਬ ਸਰਕਾਰ ਨੂੰ ਦੇਖੀਏ, ਉਹ ਮੂੰਹ 'ਚ ਘੁੰਗਣੀਆਂ ਪਾ ਕੇ ਜਿਹੜੇ ਇਸ ਟਾਈਮ ਬੈਠੇ ਹੋਏ ਨੇ। ਸਰਦਾਰ ਇਸ਼ਮਿਤ ਸਿੰਘ ਨੇ ਜਿਹੜੀ ਆ ਅਪੀਲ ਕੀਤੀ ਹੈ ਪੰਜਾਬ ਦੇ ਲੋਕਾਂ ਨੂੰ, ਜਿੰਨੀਆਂ ਵੀ ਜਥੇਬੰਦੀਆਂ ਇਹ ਸੁਣ ਰਹੀਆਂ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ ਜਾਂ ਹੋਰ ਪੰਥ ਪ੍ਰਸਤ ਜਥੇਬੰਦੀਆਂ ਨੇ ਜਿਹੜੀਆਂ ਪੰਜਾਬ ਨੂੰ ਇੱਕ ਚੜ੍ਹਦੀ ਕਲਾ ਦੇ ਵਿੱਚ ਦੇਖਣਾ ਚਾਹੁੰਦੇ ਨੇ ਲੋਕ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਇਹਦੇ ਖਿਲਾਫ ਜਿਹੜੀ ਆ ਆਵਾਜ਼ ਚੁੱਕਣੀ ਚਾਹੀਦੀ ਆ, ਇਕੱਠੇ ਹੋਣਾ ਚਾਹੀਦਾ ਤਾਂ ਕਿ ਜਿਹੜੀ ਇਹ ਧਰੋਹਰ ਹੈ ਪੰਜਾਬ ਦੀ, ਸਾਡੀ ਸੰਸਥਾ ਜਿਹੜੀ ਪੰਜਾਬ ਯੂਨੀਵਰਸਿਟੀ, ਉਹਨੂੰ ਬਚਾਇਆ ਜਾ ਸਕੇ। ਉੱਥੇ ਜਿਹੜਾ ਸਾਡਾ ਸਿੱਖ ਕਲਚਰ ਹੈ, ਗੁਰਬਾਣੀ ਨਾਲ ਜੁੜੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਜੋ ਵੀ ਸਿੱਖੀ ਨਾਲ ਜੁੜੇ ਹੋਏ ਸਾਡੇ ਸਰੋਕਾਰ ਨੇ, ਉਹ ਜਿਉਂਦੇ ਰਹਿ ਸਕਣ ਤਾਂ ਕਿ ਜਿਹੜੇ ਆਉਣ ਵਾਲੇ ਬੱਚੇ ਆ ਭਵਿੱਖ ਦੇ ਵਿੱਚ ਉਹ ਸਿੱਖੀ ਨਾਲ ਜੁੜੇ ਰਹਿ ਸਕਣ। ਸੋ ਇਹਦੇ ਵਾਸਤੇ ਉਹਨਾਂ ਨੇ ਅਪੀਲ ਕੀਤੀ ਆ। ਸੋ ਬਹੁਤ ਬਹੁਤ ਧੰਨਵਾਦ ਸਰਦਾਰ ਇਸ਼ਮਿਤ ਸਿੰਘ ਜੀ ਸਾਡੇ ਨਾਲ ਜੁੜਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।